SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਆ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਵਿੱਚੋਂ ਕੁਝ ਇੱਕ ਖਬਰਾਂ ਲੈ ਕੇ ਹਾਜ਼ਰ ਹਾਂ। ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਸੰਘਰਸ਼ ਮੈਨੂੰ ਲੱਗਦਾ ਆਉਂਦੇ ਸਮੇਂ ਦੇ ਵਿੱਚ ਰੰਗ ਲਿਆ ਸਕਦਾ, ਕਿਉਂਕਿ ਉਹਨਾਂ ਦੇ ਸੰਘਰਸ਼ ਨੂੰ ਲਗਾਤਾਰ ਇਸ ਵੇਲੇ ਅੱਜ ਇੱਕੀਵਾਂ ਦਿਨ ਚੱਲ ਰਿਹਾ, ਲਗਾਤਾਰ ਉਹ ਵੀਹ ਇੱਕੀ ਦਿਨ ਤੋਂ ਮਰਨ ਵਰਤ ਦੇ ਉੱਤੇ ਬੈਠੇ ਹੋਏ ਆ ਤੇ ਹੌਲੀ ਹੌਲੀ ਮੈਨੂੰ ਲੱਗਦਾ ਜੀ ਕਿ ਲੋਕਾਂ ਦੇ ਵਿੱਚ ਇਸ ਗੱਲ ਦੀ ਅਕਲ ਆ ਰਹੀ ਹੈ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ। ਅਕਲ ਸ਼ਬਦ ਮੈਂ ਇਸ ਕਰਕੇ ਵਰਤਿਆ ਕਿਉਂਕਿ Punjabi ਬਹੁਤ ਦੇਰੀ ਨਾਲ ਹੀ ਤੁਰਦੇ ਹੁੰਦੇ ਆ। ਪਹਿਲਾਂ Punjabi ਹੈਰਾਨ ਹੁੰਦੇ ਆ, ਫਿਰ Punjabi ਆਮ ਤੌਰ ਤੇ ਕਿਸੇ ਵੀ ਬੰਦੇ ਦੇ ਵਿੱਚ ਨੁਕਸ ਕੱਢਦੇ ਹੁੰਦੇ ਆ, ਫਿਰ ਹੌਲੀ ਹੌਲੀ ਨੁਕਸ ਕੱਢਣ ਤੋਂ ਚੁੱਪ ਕਰ ਜਾਂਦੇ ਹੁੰਦੇ ਆ, ਫਿਰ ਬੰਦੇ ਦੀ ਗੱਲ ਨੂੰ ਸਮਝਦੇ ਆ ਤੇ ਫਿਰ ਕਈ ਵਾਰੀ ਨਾਲ ਤੁਰ ਵੀ ਪੈਂਦੇ ਆ। ਤੇ ਮੈਨੂੰ ਲੱਗਦਾ ਵੀ ਹੁਣ ਨਾਲ ਤੁਰਨ ਵਾਲਾ ਪੜਾਅ ਆ ਗਿਆ, ਕਿਉਂਕਿ Punjabi ਜਿਹੜੇ ਕਿ ਹੁਣ ਤੱਕ ਨੁਕਸ ਕੱਢਦੇ ਸੀ ਉਹਨਾਂ ਨੂੰ ਜਗਜੀਤ ਸਿੰਘ Dallewal ਦੇ ਉੱਤੇ ਤਰਸ ਵੀ ਆਉਣ ਲੱਗਾ, ਉਹਨਾਂ ਨੂੰ ਇਹਨਾਂ ਦੀਆਂ ਮੰਗਾਂ ਵਾਜਬ ਵੀ ਲੱਗਣ ਲੱਗੀਆਂ ਤੇ ਪੰਜਾਬੀਆਂ ਦੇ ਵੱਡੇ ਹਿੱਸੇ ਦੇ ਵੱਲੋਂ ਹੁਣ ਉੱਥੇ ਜਾ ਕੇ ਖਨੌਰੀ ਬਾਰਡਰ ਤੇ ਜਾ ਕੇ ਸਮਰਥਨ ਦੇਣ ਦੀ ਗੱਲ ਆਖੀ ਜਾ ਰਹੀ ਹੈ ਕਿ ਅਸੀਂ ਨਾਲ ਖੜੇ ਹਾਂ, ਅਸੀਂ ਕਿਤੇ ਦੂਰ ਨਹੀਂ ਗਏ ਤੇ ਅਸੀਂ ਵੀ ਇਸ ਸੰਘਰਸ਼ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਬਣ ਕੇ ਵਿਚਰਾਂਗੇ। ਪੰਜਾਬੀਆਂ ਦੇ ਵੱਡੇ ਹਿੱਸੇ ਦੇ ਵੱਲੋਂ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਗਈ ਹੈ। ਉਸ ਤੋਂ ਅਗਲੀ ਗੱਲ ਇਹ ਆ ਕਿ ਲੰਘੇ ਕੱਲ ਡੀਜੀਪੀ ਗੌਰਵ ਯਾਦਵ ਤੇ ਗ੍ਰਹਿ ਵਿਭਾਗ ਦੇ ਡਾਇਰੈਕਟਰ ਨੇ ਜਿਹੜੇ ਕੇਂਦਰ ਦੇ ਗ੍ਰਹਿ ਵਿਭਾਗ ਦੇ ਡਾਇਰੈਕਟਰ ਮਯੰਕ ਮਿਸ਼ਰਾ, ਉਹ ਉੱਥੇ ਪਹੁੰਚੇ ਸੀ, ਯਾਨੀ ਕਿ ਉਹ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਤੇ ਉੱਥੇ ਜਾ ਕੇ ਗ੍ਰਹਿ ਵਿਭਾਗ ਦੇ ਡਾਇਰੈਕਟਰ ਨੇ ਗੱਲ ਕਹੀ ਆ ਕਿ ਭਾਈ ਮੈਂ ਸਾਰੀਆਂ ਮੰਗਾਂ ਤੁਹਾਡੀਆਂ ਸੁਣੀਆਂ ਤੇ ਮੈਂ ਕੇਂਦਰ ਤੱਕ ਤੁਹਾਡੀ ਇਹ ਗੱਲ ਪਹੁੰਚਾ ਦੇਣੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਪਤਾ ਲੱਗਾ ਕਿ ਦੋ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਉਧਰ ਪਤਾ ਲੱਗਾ ਜੀ ਕਿ ਸ਼ਿਵਰਾਜ ਸਿੰਘ ਜਿਹੜੇ ਕਿ ਖੇਤੀਬਾੜੀ ਮੰਤਰੀ ਨੇ, ਜੇਪੀ ਨੱਡਾ ਜਿਹੜੇ ਕਿ ਬੀਜੇਪੀ ਦੇ ਪ੍ਰਧਾਨ ਨੇ, ਇਹਨਾਂ ਨੇ ਕਿਸਾਨ ਅੰਦੋਲਨ ਦੇ ਮੁੱਦੇ ਦੇ ਉੱਤੇ ਆਪਸ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਮਯੰਕ ਮਿਸ਼ਰਾ ਨੂੰ ਇੱਥੇ ਭੇਜਿਆ ਗਿਆ। ਸੋ ਆਸ ਕਰਨੀ ਬਣਦੀ ਹੈ ਕਿ ਸ਼ਾਇਦ ਜੋ ਰਾਹ ਦੇ ਵਿੱਚ ਗੱਲਬਾਤ ਦੀ ਖੜੋਤ ਜਾਰੀ ਹੈ, ਇਹਦੇ ਵਿੱਚ ਹੁਣ ਖੜੋਤ ਟੁੱਟ ਜਾਵੇ। ਸ਼ਾਇਦ ਮੰਨਿਆ ਜਾ ਰਿਹਾ ਕਿ ਹੁਣ ਗੱਲਬਾਤ ਅੱਗੇ ਵਧ ਜਾਵੇ। ਇਸ ਗੱਲ ਦੀ ਆਸ ਕਰਨੀ ਬਣਦੀ ਹੈ ਕਿ ਸ਼ਾਇਦ ਹੁਣ ਅਸੀਂ ਇਸ ਪਾਸੇ ਨੂੰ ਤੁਰ ਪਈਏ ਜਾਂ ਕੇਂਦਰ ਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਤੁਰ ਪਵੇ ਕਿ ਅਸੀਂ ਮੰਗਾਂ ਦੇ ਉੱਤੇ ਗੌਰ ਫਰਮਾਈ ਕਰਨੀ ਹੈ। ਉਸ ਤੋਂ ਅਗਲੀ ਗੱਲ ਇਹ ਹੈ ਕਿ ਹਰਿਆਣੇ ਦੇ ਕਿਸਾਨ ਵੀ ਹੁਣ ਜਗਜੀਤ ਸਿੰਘ Dallewal ਦੇ ਸੰਘਰਸ਼ ਤੋਂ ਪ੍ਰਭਾਵਿਤ ਹੋ ਕੇ ਤੇ ਨਾਲ ਤੁਰਨ ਦੀ ਤਿਆਰੀ ਕਰੀ ਬੈਠੇ ਆ। ਲੰਘੇ ਕੱਲ ਬੱਬੂ ਮਾਨ, ਲੱਖਾ ਸਿਧਾਣਾ ਤੇ ਅਮਿਤੋਜ ਮਾਨ ਸਮੇਤ ਬੜੀ ਵੱਡੀ ਗਿਣਤੀ ਦੇ ਵਿੱਚ ਹੋਰ ਮਸ਼ਹੂਰ ਹਸਤੀਆਂ ਵੀ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਗਈਆਂ। ਹੌਲੀ ਹੌਲੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ, ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਖੇਤਰਾਂ ਦੀਆਂ ਮਸ਼ਹੂਰ ਹਸਤੀਆਂ ਨੇ, ਉਹਨਾਂ ਦੇ ਵੱਲੋਂ ਉੱਥੇ ਬਾਰਡਰ ਦੇ ਉੱਤੇ ਜਾਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ। ਪਰ ਕੱਲ Dallewal ਨੇ ਇਹ ਗੱਲ ਕਹੀ ਆ ਕਿ ਖੁਦਕੁਸ਼ੀਆਂ ਕਰਨ ਵਾਲੇ ਕਿਸਾਨਾਂ ਦੀ ਜ਼ਿੰਦਗੀ ਮੇਰੀਆਂ ਸਦਰਾਂ ਤੇ ਮੇਰੀ ਜਾਨ ਤੋਂ ਵੱਧ ਕੀਮਤੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਅੰਨ ਦਾ ਇੱਕ ਦਾਣਾ ਵੀ ਨਹੀਂ ਖਾਣਾ, ਜਿੰਨੀ ਦੇਰ ਤੱਕ ਕੇਂਦਰ ਦੀ ਸਰਕਾਰ ਦੇ ਵੱਲੋਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਉਨੀ ਦੇਰ ਤੱਕ ਮੈਂ ਦਾਣਾ ਵੀ ਮੂੰਹ ਤੇ ਨਹੀਂ ਧਰਾਂਗਾ। ਤੇ ਨਾਲ ਹੀ ਇਹ ਗੱਲ ਕਹੀ ਗਈ ਆ, ਮਰ ਜਾਊਂਗਾ ਪਰ ਮੈਂ ਪਿੱਛੇ ਨਹੀਂ ਹਟੂੰਗਾ। ਉਹਨਾਂ ਨੇ ਕਿਹਾ ਵੀ ਕੇਂਦਰ ਦੀ ਸਰਕਾਰ ਦੇ ਵੱਲੋਂ ਹੁਣ ਤੱਕ ਸਾਡੀਆਂ ਮੰਗਾਂ ਦੇ ਉੱਤੇ ਗੌਰ ਹੀ ਨਹੀਂ ਕੀਤੀ ਗਈ ਤੇ ਇਸ ਕਰਕੇ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਅਸੀਂ ਆਪਣੇ ਸੰਘਰਸ਼ ਤੋਂ ਇੱਕ ਇੰਚ ਵੀ ਪਿੱਛੇ ਹਟ ਜਾਈਏ। ਸੋ ਦੇਖਦੇ ਹਾਂ ਕੇਂਦਰ ਦੀ ਸਰਕਾਰ ਕਦੋਂ ਜਾਗਦੀ ਆ, ਕਿਹੜੇ ਰੂਪ ਦੇ ਵਿੱਚ ਜਾਗਦੀ ਆ, ਮੰਗਾਂ ਮੰਨਦੀ ਆ ਜਾਂ ਫਿਰ ਨਹੀਂ ਮੰਨਦੀ। ਪਰ ਫਿਲਹਾਲ ਸੰਘਰਸ਼ ਜੋਬਨ ਦੇ ਉੱਤੇ ਆ ਤੇ ਸੰਘਰਸ਼ ਲਗਾਤਾਰ ਅੱਗੇ ਤੋਂ ਅੱਗੇ ਵਧ ਰਿਹਾ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦਾ ਬੇਸ਼ੱਕ ਹਾਲੇ ਤੱਕ ਰਸਮੀ ਤੌਰ ਦੇ ਉੱਤੇ ਐਲਾਨ ਨਹੀਂ ਹੋਇਆ, ਪਰ ਸੱਤਰ ਦੀਆਂ ਸੱਤਰ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਆ। ਚਾਰ ਪੜਾਵਾਂ ਦੇ ਵਿੱਚ, ਚਾਰ ਕਿਸ਼ਤਾਂ ਦੇ ਵਿੱਚ ਇਹਨਾਂ ਨੇ ਆਪਣੇ ਸੱਤਰ ਉਮੀਦਵਾਰ ਐਲਾਨੇ ਆ। ਐਤਕੀ ਲਗਭਗ ਅਠਾਈ ਵਿਧਾਇਕਾਂ ਦੀਆਂ ਇਹਨਾਂ ਨੇ ਟਿਕਟਾਂ ਕੱਟੀਆਂ, ਚਾਰਾਂ ਪੰਜਾਂ ਦੀਆਂ ਸੀਟਾਂ ਬਦਲੀਆਂ ਤੇ ਕੇਜਰੀਵਾਲ ਹੋਰੀਂ ਜਿਹੜੇ ਉਹ ਨਵੀਂ ਦਿੱਲੀ ਤੋਂ ਹੀ ਚੋਣ ਲੜਨਗੇ ਤੇ ਆਤਿਸ਼ੀ ਦੇ ਵੱਲੋਂ ਕਾਲਕਾ ਸੀਟ ਤੋਂ ਚੋਣ ਲੜੀ ਜਾਊਗੀ। ਸੋ ਐਤਕੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਸਤਾਈ ਅਠਾਈ ਵਿਧਾਇਕਾਂ ਦੀਆਂ ਟਿਕਟਾਂ ਕੱਟੀਆਂ ਗਈਆਂ, ਇਹ ਵੀ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੈ। ਪਰ ਸਾਰੀਆਂ ਸਿਆਸੀ ਪਾਰਟੀਆਂ ਇਸ ਵੇਲੇ ਪੂਰਾ ਤਾਣ ਲਾ ਰਹੀਆਂ ਕਿ ਅਸੀਂ ਕੁਝ ਨਾ ਕੁਝ ਵੱਖਰਾ ਕਰ ਦੇਈਏ ਤੇ ਇਹ ਵੱਖਰਾ ਕਰਨ ਦੀ ਇੱਛਾ ਦੇ ਤਹਿਤ ਹੀ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਟਿਕਟਾਂ ਕੱਟੀਆਂ ਗਈਆਂ ਤੇ ਇੰਨੀ ਜਲਦੀ ਉਮੀਦਵਾਰ ਐਲਾਨੇ ਗਏ ਆ। ਅਸਲ ਦੇ ਵਿੱਚ ਬੱਤੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੱਲ੍ਹ ਕਰ ਦਿੱਤਾ ਗਿਆ ਤੇ ਕਮਿਸ਼ਨ ਦੇ ਵੱਲੋਂ ਦਿੱਲੀ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਫਿਲਹਾਲ ਐਲਾਨ ਨਹੀਂ ਕੀਤਾ ਗਿਆ। ਇਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਸਾਰੇ ਵਿਧਾਇਕਾਂ ਯਾਨੀ ਕਿ ਉਮੀਦਵਾਰਾਂ ਦਾ ਨਾਂ ਐਲਾਨ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇਹ ਵੀ ਦੱਸਣਾ ਬਣਦਾ ਕਿ ਐਤਕੀ ਵੀ ਮੁੱਖ ਮੁਕਾਬਲਾ ਬੀਜੇਪੀ ਤੇ ਆਮ ਆਦਮੀ ਪਾਰਟੀ ਦਾ ਹੀ ਰਹਿਣਾ। ਇਸ ਤੋਂ ਪਹਿਲਾਂ ਇਸ ਗੱਲ ਦੀ ਆਸ ਸੀ ਕਿ ਸ਼ਾਇਦ ਕਾਂਗਰਸ ਦੇ ਨਾਲ ਇਹਨਾਂ ਦਾ ਸਮਝੌਤਾ ਹੋਵੇ, ਪਰ ਕਾਂਗਰਸ ਦੇ ਨਾਲ ਇਹਨਾਂ ਦਾ ਕੋਈ ਸਮਝੌਤਾ ਨਹੀਂ ਹੋਇਆ। ਪਹਿਲਾਂ ਲੱਗਦਾ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਪੰਦਰਾਂ ਸੀਟਾਂ ਦੇ ਉੱਤੇ ਛੱਡ ਦੇਊਗੀ ਕਾਂਗਰਸ ਨੂੰ, ਵੀ ਪੰਦਰਾਂ ਸੀਟਾਂ ਤਾਂ ਤੁਸੀਂ ਲੜ ਲਵੋ ਤੇ ਬਾਕੀ ਪਚਵੰਜਾ ਸੀਟਾਂ ਦੇ ਉੱਤੇ ਚੋਣ ਅਸੀਂ ਲੜਦੇ ਹਾਂ। ਪਰ ਬਾਅਦ ਦੇ ਵਿੱਚ ਕੇਜਰੀਵਾਲ ਨੇ ਕਿਹਾ ਕਿ ਨਹੀਂ, ਅਸੀਂ ਇਕੱਲੇ ਹੀ ਚੋਣ ਲੜਾਂਗੇ, ਅਸੀਂ ਕਿਸੇ ਨੂੰ ਵੀ ਭਾਈਵਾਲ ਇਸ ਮਸਲੇ ਦੇ ਵਿੱਚ ਨਹੀਂ ਬਣਾਵਾਂਗੇ। ਉਸ ਤੋਂ ਅਗਲੀ ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਗਾਲਾਂ ਵਾਲੀ ਆਡੀਓ ਰਿਕਾਰਡਿੰਗ ਵਾਇਰਲ ਹੋਈ ਆ, ਉਸ ਤੋਂ ਬਾਅਦ ਧਾਮੀ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਹੋਣ ਲੱਗ ਪਈਆਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਆਪਾਂ ਜਾਣਦੇ ਕਿ ਪਿਛਲੇ ਦਿਨੀ ਕੋਟਕਪੂਰੇ ਦੇ ਇੱਕ ਸੱਜਣ ਗੁਰਿੰਦਰ ਸਿੰਘ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ। ਉਸ ਤੋਂ ਬਾਅਦ ਜਦੋਂ ਚੱਲਦੇ ਸਵਾਲਾਂ ਦੇ ਵਿੱਚ ਤੇ ਉਹਨਾਂ ਨੇ ਗਲਤ ਜਨਾਨੀ, ਬਹੁਤ ਮਾੜਾ ਚੰਗਾ ਗੰਦੇ ਸ਼ਬਦਾਂ ਦੀ ਵਰਤੋਂ ਬੀਬੀ ਜਗੀਰ ਕੌਰ ਵਾਸਤੇ ਕੀਤੀ, ਤਾਂ ਇਹ ਜਦੋਂ ਆਡੀਓ ਕਲਿੱਪ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਐਡਵੋਕੇਟ ਧਾਮੀ ਨੇ ਮਾਫੀ ਮੰਗ ਲਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੇ ਮੂੰਹ ਦੇ ਵਿੱਚੋਂ ਇਹ ਗਲਤ ਸ਼ਬਦ ਨਿਕਲੇ, ਕਿਉਂਕਿ ਮੈਨੂੰ ਭੜਕਾਇਆ ਗਿਆ, ਮੈਨੂੰ ਪ੍ਰਵੋਕ ਕੀਤਾ ਗਿਆ, ਪਰ ਮੈਂ ਔਰਤਾਂ ਦਾ ਸਤਿਕਾਰ ਬਹੁਤ ਕਰਦਾ। ਇਸ ਦੇ ਬਾਵਜੂਦ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ। ਐਡਵੋਕੇਟ ਧਾਮੀ ਉਹਦਾ ਕੀ ਉੱਤਰ ਦੇਣਗੇ ਵਕਤ ਦੱਸੇਗਾ। ਬੀਬੀ ਜਗੀਰ ਕੌਰ ਦੇ ਵੱਲੋਂ ਇਸ ਮਸਲੇ ਦੇ ਉੱਤੇ ਤਿੱਖੇ ਬਿਆਨ ਜਾਰੀ ਕੀਤੇ ਗਏ ਆ ਕਿ ਔਰਤਾਂ ਦੇ ਬਾਰੇ ਇਹਨਾਂ ਦੀ ਆਹ ਸੋਚ ਆ, ਯਾਨੀ ਕਿ ਅਕਾਲੀ ਦਲ ਦਾ ਵਿਵਾਦਾਂ ਤੋਂ ਖਹਿੜਾ ਨਹੀਂ ਛੁੱਟ ਰਿਹਾ। ਇੱਕ ਪਾਸੇ ਹੁਣੇ-ਹੁਣੇ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਨੇ ਆਪਣੀ ਧਾਰਮਿਕ ਸਜ਼ਾ ਪੂਰੀ ਕੀਤੀ ਆ ਤੇ ਦੂਜੇ ਪਾਸੇ ਅਕਾਲੀ ਦਲ ਦੀ ਮਜ਼ਬੂਤੀ ਦੇ ਵਿੱਚ ਯੋਗਦਾਨ ਪਾਉਣ ਦੀ ਗੱਲ ਕਰਨ ਵਾਲਿਆਂ ਦੇ ਵਿੱਚੋਂ ਇੱਕ ਐਡਵੋਕੇਟ ਧਾਮੀ ਗਲਤ ਸ਼ਬਦਾਂ ਦੀ ਵਰਤੋਂ ਕਰਨ ਕਰਕੇ ਖੁਦ ਹੀ ਨਿਸ਼ਾਨੇ ਦੇ ਉੱਤੇ ਆ ਗਏ ਆ। ਐਡਵੋਕੇਟ ਧਾਮੀ ਉਸ ਸੱਤ ਮੈਂਬਰੀ ਕਮੇਟੀ ਦੇ ਵਿੱਚ ਵੀ ਆ ਜਿਹਦੇ ਵੱਲੋਂ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਮਜ਼ਬੂਤੀ ਕੀਤੀ ਜਾਣੀ ਆ, ਭਰਤੀ ਕੀਤੀ ਜਾਣੀ ਆ ਤੇ ਨਵੇਂ ਪ੍ਰਧਾਨ ਦੀ ਚੋਣ ਵੀ ਕੀਤੀ ਜਾਣੀ ਆ। ਸੋ ਦੇਖਦੇ ਹਾਂ ਭਾਈ ਕੀ ਬਣਦਾ। ਪਰ ਉਹ ਗਾਲਾਂ ਜਿਹੜੀਆਂ ਧਾਮੀ ਸਾਹਿਬ ਨੇ ਕੱਢੀਆਂ, ਉਹਦੇ ਉੱਤੇ ਪਹਿਲਾਂ ਤਾਂ ਕਿਸੇ ਨੂੰ ਯਕੀਨ ਹੀ ਨਹੀਂ ਹੋਇਆ ਕਿ ਧਾਮੀ ਸਾਹਿਬ ਇਸ ਤਰੀਕੇ ਨਾਲ ਗਾਲਾਂ ਕੱਢ ਵੀ ਸਕਦੇ ਆ। ਪਰ ਜਦੋਂ ਉਹਨਾਂ ਨੇ ਮੰਦੇ ਚੰਗੇ ਸ਼ਬਦ ਬੋਲੇ ਤੇ ਆਪ ਹੀ ਮਾਫੀ ਮੰਗੀ, ਕਿਉਂਕਿ ਮਸਲਾ ਬਦਲਣਾ ਸ਼ੁਰੂ ਹੋ ਗਿਆ ਸੀ। ਸੋ ਇਸ ਗੱਲ ਕਰਕੇ ਬਹੁਤ ਦੁੱਖ ਵੀ ਹੋਇਆ ਤੇ ਸਾਰੇ ਇਸ ਗੱਲ ਤੇ ਹੈਰਾਨ ਰਹਿ ਗਏ। ਤੇ ਹੁਣ ਇਸ ਮਸਲੇ ਦੇ ਵਿੱਚ ਕੀ ਨਵਾਂ ਮੋੜ ਆਉਂਦਾ ਇਹ ਵਕਤ ਬਿਆਨ ਕਰੂਗਾ। ਉਸ ਤੋਂ ਅਗਲੀ ਗੱਲ ਇਹ ਆ ਕਿ ਲੰਘੇ ਕੱਲ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੰਦਰਵਾੜੇ ਨੂੰ ਸਾਦੇ ਢੰਗ ਦੇ ਨਾਲ ਮਨਾਉਣ ਵਾਸਤੇ ਕਿਹਾ। ਉਹਨਾਂ ਨੇ ਕਿਹਾ ਜੀ ਕਿ ਅੱਠ ਤੇ ਤੇਰਾਂ ਪੋਹ ਨੂੰ ਸਵੇਰੇ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕੀਤੇ ਜਾਣ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਤੇ ਹੋਰ ਸਿੰਘਾਂ ਦਾ ਸ਼ਹੀਦੀ ਦੇ ਪੰਦਰਵਾੜਾ ਸਾਦਗੀ ਨਾਲ ਮਨਾਇਆ ਜਾਵੇ। ਅੱਠ ਪੋਹ ਯਾਨੀ ਕਿ ਬਾਈ ਦਸੰਬਰ ਤੇ ਤੇਰਾਂ ਪੋਹ ਯਾਨੀ ਕਿ ਸਤਾਈ ਦਸੰਬਰ ਨੂੰ ਸਵੇਰੇ ਦਸ ਵਜੇ ਦਸ ਮਿੰਟ ਤੱਕ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕਰਨ ਸੰਬੰਧੀ ਆਦੇਸ਼ ਉਹਨਾਂ ਨੇ ਜਾਰੀ ਕੀਤੇ ਆ। ਉਹਨਾਂ ਨੇ ਕਿਹਾ ਜੀ ਕਿ ਇੱਕ ਪੋਹ ਤੋਂ ਲੈ ਕੇ ਚੌਦਾਂ ਪੋਹ ਯਾਨੀ ਕਿ ਪੰਦਰਾਂ ਦਸੰਬਰ ਤੋਂ ਅਠਾਈ ਦਸੰਬਰ ਤੱਕ ਸ਼ਹੀਦੀ ਪੰਦਰਵਾੜੇ ਦੇ ਸੰਬੰਧ ਵਿੱਚ ਲੰਗਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਮਿੱਠੀਆਂ ਚੀਜ਼ਾਂ ਜਾਂ ਵਿਸ਼ੇਸ਼ ਪਕਵਾਨ ਨਾ ਤਿਆਰ ਕੀਤੇ ਜਾਣ, ਨਾ ਵਰਤਾਏ ਜਾਣ। ਉਹਨਾਂ ਨੇ ਕਿਹਾ ਕਿ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰਿਆਂ ਦੇ ਸ਼ਹੀਦੀ ਦਿਹਾੜੇ ਮੌਕੇ ਸਮੂਹ ਸਿੱਖ ਸੰਗਤਾਂ ਸਵੇਰੇ ਦਸ ਵਜੇ ਜਿੱਥੇ ਵੀ ਬੈਠੀਆਂ ਨੇ ਦਸ ਮਿੰਟ ਤੱਕ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕੀਤੇ ਜਾਣ। ਸੋ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੜੀ ਨੇਕ ਰਾਏ ਦਿੱਤੀ ਆ। ਹੁਣ ਇਸ ਰਾਏ ਦੇ ਉੱਤੇ ਅਸੀਂ ਸਾਰੇ ਲੋਕ ਕਿੰਨਾ ਕੁ ਅਮਲ ਕਰਦੇ ਆ, ਇਹ ਸਾਡੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਕਿਉਂਕਿ ਹਰ ਸਾਲ ਹੀ ਇਹ ਜਦੋਂ ਦਿਨ ਆਉਂਦੇ ਆ ਦਸੰਬਰ ਦੇ ਵਿੱਚ ਆਖਰੀ ਹਫ਼ਤਿਆਂ ਦੇ ਇਹ ਦਿਨ, ਉਦੋਂ ਸਿੱਖ ਸੰਗਤ ਨੂੰ ਵਲੂੰਧਰ ਕੇ ਰੱਖ ਜਾਂਦੇ ਆ। ਪਰ ਇਹਨਾਂ ਦਿਨਾਂ ਦੇ ਵਿੱਚ ਵਿਆਹ ਸਮਾਗਮ ਵੀ ਨਹੀਂ ਕਰਨੇ ਚਾਹੀਦੇ। ਕਈ ਲੋਕ ਇਸ ਦੇ ਬਾਵਜੂਦ ਵੀ ਪਾਰਟੀਆਂ ਕਰਦੇ ਤੇ ਡੀਜੇ ਚਲਾਉਂਦੇ ਤੇ ਉਹਨਾਂ ਦੇ ਲੋਕਾਂ ਦੀ ਕਾਫੀ ਆਲੋਚਨਾ ਵੀ ਹੁੰਦੀ ਆ। ਪਰ ਇਹ ਸਾਡੇ ਵਿੱਚੋਂ ਪੰਜਾਬੀਆਂ ਦੇ ਇੱਕ ਹਿੱਸੇ ਦਾ ਸੁਭਾਅ ਕਿ ਉਹ ਇਹਨਾਂ ਗੱਲਾਂ ਦੇ ਉੱਤੇ ਗੌਰ ਨਹੀਂ ਕਰਦੇ। ਪਰ ਇਹ ਬਹੁਤ ਵੱਡੀ ਗੱਲ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਹਫ਼ਤੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਤੇ ਅਸੀਂ ਉਹਨਾਂ ਨੂੰ ਚੇਤੇ ਕਰਕੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਚੇਤੇ ਦੇ ਵਿੱਚ ਵਸਾ ਕੇ ਸ਼ਰਧਾਂਜਲੀ ਵੀ ਨਹੀਂ ਦੇ ਸਕਦੇ। ਪਰ ਚਾਹੀਦਾ ਇਹ ਆ ਕਿ ਅਸੀਂ ਗਿਆਨੀ ਰਘਬੀਰ ਸਿੰਘ ਹੋਰਾਂ ਦੀਆਂ ਇਹਨਾਂ ਗੱਲਾਂ ਦੇ ਉੱਤੇ ਅਮਲ ਕਰੀਏ, ਜੋ ਕਿ ਸਮੇਂ ਦੀ ਬਹੁਤ ਵੱਡੀ ਲੋੜ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਇਸ ਵੇਲੇ ਉੱਘੇ ਤਬਲਾ ਵਾਦਕ ਜ਼ਾਕਿਰ ਹੁਸੈਨ ਦੇ ਬਾਰੇ ਖਬਰਾਂ ਆ ਰਹੀਆਂ। ਲੰਘੇ ਕੱਲ ਦੁਪਹਿਰ ਦੇ ਵੇਲੇ ਖਬਰ ਆਈ ਕਿ ਜ਼ਾਕਿਰ ਹੁਸੈਨ ਹੋਰੀ ਦੁਨੀਆ ਦੇ ਉੱਤੇ ਨਹੀਂ ਰਹੇ, ਉਹਨਾਂ ਦੀ ਮੌਤ ਹੋ ਗਈ, ਜਿਹੜੇ ਕਿ ਪਦਮ ਭੂਸ਼ਣ, ਪਦਮ ਵਿਭੂਸ਼ਣ ਪੁਰਸਕਾਰਾਂ ਦੇ ਨਾਲ ਸਨਮਾਨਿਤ ਸਨ, ਜਿਹੜੇ ਕਿ ਦੁਨੀਆ ਭਰ ਦੇ ਵਿੱਚ ਤਬਲਾ ਵਾਦਨ ਦੇ ਕਰਕੇ ਬਹੁਤ ਵੱਡਾ ਨਾਮਣਾ ਖੱਟਣ ਕਰਕੇ ਜਾਣੇ ਜਾਂਦੇ ਆ। ਉਹਨਾਂ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ, ਇਹ ਖਬਰਾਂ ਆਉਣ ਲੱਗ ਪਈਆਂ। ਪਰ ਪਤਾ ਲੱਗਾ ਜੀ ਕਿ ਉਹਨਾਂ ਦੀ ਮੌਤ ਨਹੀਂ ਹੋਈ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ। ਤਿਹੱਤਰ ਸਾਲ ਉਹਨਾਂ ਦੀ ਉਮਰ ਹੈ। ਦਿਲ ਦੀਆਂ ਕਈ ਸਮੱਸਿਆਵਾਂ ਉਹਨਾਂ ਨੂੰ, ਜਿਹਦੇ ਕਰਕੇ ਉਹ ਅਮਰੀਕਾ ਦੇ ਸ਼ਹਿਰ ਸਾਨ ਫਰਾਂਸਿਸਕੋ ਦੇ ਇੱਕ ਹਸਪਤਾਲ ਦੇ ਵਿੱਚ ਆਈ ਸੀ ਯੂ ਦੇ ਵਿੱਚ ਭਰਤੀ ਹੈ। ਜ਼ਾਕਿਰ ਹੁਸੈਨ ਦੀ ਮੈਨੇਜਰ ਨਿਰਮਲਾ ਬਚਾਨੀ ਨੇ ਇਹ ਗੱਲ ਕਹੀ ਹੈ ਕਿ ਤਬਲੇ ਨੂੰ ਵਿਸ਼ਵ ਪੱਧਰ ਦੇ ਉੱਤੇ ਪਹੁੰਚਾਉਣ ਵਾਲੇ ਜ਼ਾਕਿਰ ਹੁਸੈਨ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਸੀ। ਉਹਨਾਂ ਨੇ ਕਿਹਾ ਕਿ ਪਿਛਲੇ ਦੋ ਹਫ਼ਤਿਆਂ ਤੋਂ ਦਿਲ ਨਾਲ ਸੰਬੰਧਿਤ ਸਮੱਸਿਆਵਾਂ ਦੇ ਕਰਕੇ ਸਾਨ ਫਰਾਂਸਿਸਕੋ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਹੈ। ਤੇ ਨਾਲ ਹੀ ਉਹਨਾਂ ਨੇ ਗੱਲ ਕਹੀ ਹੈ ਕਿ ਉਹਨਾਂ ਦੀ ਮੌਤ ਦਾ ਦਾਅਵਾ ਕਰਨ ਵਾਲੀਆਂ ਜਿਹੜੀਆਂ ਰਿਪੋਰਟਾਂ, ਉਹਨਾਂ ਦੇ ਵਿੱਚ ਸੱਚਾਈ ਨਹੀਂ ਹੈ। ਹਾਂ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ, ਪਰ ਉਹਨਾਂ ਦੀ ਭੈਣ ਯਾਨੀ ਕਿ ਜ਼ਾਕਿਰ ਹੁਸੈਨ ਦੀ ਭੈਣ ਖੁਰਸ਼ੀਦ ਨੇ ਕਿਹਾ ਕਿ ਉਹਨਾਂ ਦੇ ਭਰਾ ਦੀ ਹਾਲਤ ਨਾਜ਼ੁਕ ਹੈ। ਅਸੀਂ ਦੁਨੀਆ ਭਰ ਦੇ ਵਿੱਚ ਵਸਦੇ ਸੰਗੀਤ ਪ੍ਰੇਮੀਆਂ ਨੂੰ, ਆਵਾਮ ਨੂੰ ਇਸ ਗੱਲ ਦੀ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਸਾਰੇ ਉਹਨਾਂ ਦੀ ਤੰਦਰੁਸਤੀ ਦੇ ਲਈ ਅਰਦਾਸ ਕਰੋ, ਤੁਸੀਂ ਦੁਆ ਕਰੋ ਕਿ ਉਹਨਾਂ ਦੀ ਜ਼ਿੰਦਗੀ ਸਲਾਮਤ ਰਹੇ, ਉਹਨਾਂ ਦੀ ਜ਼ਿੰਦਗੀ ਬਚ ਜਾਵੇ। ਸਾਡੀ ਵੀ ਬੇਨਤੀ ਹੈ ਜੀ ਕਿ ਸਾਰੇ ਇਸ ਗੱਲ ਦੇ ਉੱਤੇ ਅਮਲ ਕਰਨ। ਉਸ ਤੋਂ ਅਗਲੀ ਗੱਲ ਇਹ ਜੀ ਕਿ ਸੁਖਦੇਵ ਸਿੰਘ ਢੀਂਡਸਾ ਦੀ ਸੇਵਾ ਦਾ ਆਖਰੀ ਪੜਾਅ ਸਮਾਪਤ ਹੋ ਗਿਆ। ਮੁਕਤਸਰ ਸਾਹਿਬ ਦੇ ਵਿੱਚ ਦੂਜੇ ਦਿਨ ਵੀ ਉਹਨਾਂ ਨੇ ਸੇਵਾ ਨਿਭਾਈ ਹੈ। ਅਸਲ ਦੇ ਵਿੱਚ ਸਿੰਘ ਸਾਹਿਬਾਨ ਦੇ ਵੱਲੋਂ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੂੰ ਧਾਰਮਿਕ ਸਜ਼ਾ ਤਹਿਤ ਲਾਈ ਗਈ ਸੇਵਾ ਦਾ ਆਖਰੀ ਪੜਾਅ ਮੁਕਤਸਰ ਸਾਹਿਬ ਦੇ ਵਿੱਚ ਸਮਾਪਤ ਹੋ ਗਿਆ ਤੇ ਦੂਜੇ ਦਿਨ ਢੀਂਡਸਾ ਦੇ ਵੱਲੋਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਗੇਟ ਅੱਗੇ ਵੀਲ ਚੇਅਰ ਤੇ ਬੈਠ ਕੇ ਨੌ ਤੋਂ ਲੈ ਕੇ ਦਸ ਵਜੇ ਤੱਕ ਨੀਲਾ ਚੋਲਾ ਪਹਿਨ ਕੇ, ਗਲ ਦੇ ਵਿੱਚ ਤਖਤੀ ਪਾ ਕੇ, ਹੱਥ ਦੇ ਵਿੱਚ ਬਰਛਾ ਫੜ ਕੇ ਚੋਬਦਾਰ ਦੇ ਤੌਰ ਦੇ ਉੱਤੇ ਸੇਵਾ ਨਿਭਾਈ ਗਈ ਹੈ। ਇਸ ਤੋਂ ਬਾਅਦ ਇੱਕ ਘੰਟਾ ਕੀਰਤਨ ਸਰਵਣ ਕੀਤਾ ਗਿਆ ਤੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਮੱਥਾ ਟੇਕਿਆ ਗਿਆ। ਢੀਂਡਸਾ ਨੇ ਲੰਗਰ ਹਾਲ ਦੇ ਵਿੱਚ ਜੂਠੇ ਭਾਂਡੇ ਸਾਫ਼ ਕਰਨ ਦੀਆਂ ਸੇਵਾਵਾਂ ਨਿਭਾਈਆਂ। ਢੀਂਡਸਾ ਹੁਣ ਅਕਾਲ ਤਖਤ ਸਾਹਿਬ ਵਿਖੇ ਕੜਾਹ ਪ੍ਰਸ਼ਾਦ ਦੀ ਦੇਗ ਚੜਾਉਣ ਉਪਰੰਤ ਅਰਦਾਸ ਕਰਾਉਣਗੇ। ਇਸ ਮੌਕੇ ਦੇ ਉੱਤੇ ਬੀਬੀ ਹਰਜੀਤ ਕੌਰ ਢੀਂਡਸਾ, ਜਸਵੰਤ ਸਿੰਘ ਪੁੜੈਣ, ਕੁਲਵੀਰ ਸਿੰਘ ਮੱਤਾ ਤੇ ਕਈ ਹੋਰ ਸ਼ਖਸੀਅਤਾਂ ਜਿਹੜੀਆਂ ਕਿ ਢੀਂਡਸਾ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ, ਉਹ ਵੀ ਉੱਥੇ ਹਾਜ਼ਰ ਸਨ। ਸੋ ਮਤਲਬ ਕਹਿਣ ਦਾ ਇਹ ਕਿ ਜਿੰਨੇ ਵੀ ਅਕਾਲੀ ਆਗੂ ਨੇ, ਉਹਨਾਂ ਅਕਾਲੀ ਆਗੂਆਂ ਦੇ ਵੱਲੋਂ ਜਿਨ੍ਹਾਂ ਨੂੰ ਤਨਖਾਹ ਲਾਈ ਗਈ ਸੀ, ਧਾਰਮਿਕ ਸਜ਼ਾਵਾਂ ਲਾਈਆਂ ਗਈਆਂ, ਉਹਨਾਂ ਦੇ ਵੱਲੋਂ ਪਤਾ ਲੱਗਾ ਕਿ ਉੱਥੇ ਜਾ ਕੇ ਵੱਖ-ਵੱਖ ਥਾਵਾਂ ਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਆਪਣੀ ਸੇਵਾ ਦਾ ਕੰਮ ਮੁਕੰਮਲ ਕਰ ਲਿਆ ਗਿਆ।
ਤੇ ਹੁਣ ਉਸ ਤੋਂ ਬਾਅਦ ਅਕਾਲੀ ਦਲ ਦੀ ਮਜ਼ਬੂਤੀ ਲਈ ਕੀ ਹੋਵੇਗਾ, ਕੀ ਅਕਾਲੀ ਦਲ ਮਜ਼ਬੂਤ ਹੋ ਸਕੇਗਾ ਜਾਂ ਨਹੀਂ ਹੋ ਸਕੇਗਾ, ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਅਕਾਲੀ ਦਲ ਕਿਸ ਤਰੀਕੇ ਦੇ ਨਾਲ ਮੋੜ ਕੱਟੇਗਾ, ਅਕਾਲੀ ਦਲ ਦੇ ਵੱਲੋਂ ਆਉਂਦੇ ਸਮੇਂ ਦੇ ਵਿੱਚ ਕੀ ਕੀ ਹੋਰ ਯਤਨ ਕੀਤੇ ਜਾਣਗੇ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਅਗਲੀ ਗੱਲ ਇਹ ਹੈ ਕਿ Diljit Dosanjh ਦੇ Chandigarh ਦੇ ਵਿੱਚ ਹੋਏ ਸ਼ੋਅ ਨੇ ਕਈ ਤਰ੍ਹਾਂ ਦੇ ਸਵਾਲ ਪੈਦਾ ਕੀਤੇ ਆ। ਜਿਸ ਤਰੀਕੇ ਨਾਲ Diljit Dosanjh ਦੇ ਇਸ ਸ਼ੋਅ ਦੇ ਉੱਤੇ ਪਾਬੰਦੀਆਂ ਸਨ, ਦਸ ਵਜੇ ਰਾਤ ਨੂੰ ਇਹ ਸ਼ੋਅ ਬੰਦ ਕਰਨਾ, ਟ੍ਰੈਫਿਕ ਦੀ ਸਮੱਸਿਆ, ਕਈ ਹੋਰ ਗੱਲਾਂ, ਗੀਤ ਆ ਜਿਹੜੇ ਉਹ ਕੋਈ ਦਾਰੂ ਸ਼ਾਰੂ ਵਾਲੇ ਨਹੀਂ ਗਾਉਣੇ, ਇਹਨਾਂ ਗੱਲਾਂ ਤੋਂ ਬਾਅਦ Diljit Dosanjh ਨੇ ਜਦੋਂ ਇਸ ਪ੍ਰੋਗਰਾਮ ਨੂੰ ਪੇਸ਼ ਕੀਤਾ ਤਾਂ ਉਹਦੇ ਵੱਲੋਂ ਤਿੱਖੇ ਸ਼ਬਦ ਕਵਾਰ ਕੀਤੇ ਗਏ ਆ। ਉਹਨੇ ਇਹ ਗੱਲ ਕਹੀ ਹੈ ਕਿ ਝੁਕੇਗਾ ਨਹੀਂ ਸਾਲਾ, ਜੇਕਰ ਪੁਸ਼ਪਾ ਫਿਲਮ ਦੇ ਵਿੱਚ ਆ ਸਕਦੀ ਇਹ ਗੱਲ ਤੇ ਫਿਰ ਝੁਕੇਗਾ ਨਹੀਂ ਜੀਜਾ, ਇਹ ਵੀ ਗੱਲ ਮੰਨੋ। ਉਹਨੇ ਇਹ ਗੱਲ ਕਹੀ ਹੈ ਕਿ ਜੇ ਸਾਲਾ ਨਹੀਂ ਝੁਕੂਗਾ ਤੇ ਫਿਰ ਜੀਜਾ ਕਿਵੇਂ ਝੁਕ ਜਾਊਗਾ। ਨਾਲ ਹੀ ਉਹਨੇ ਇਹ ਗੱਲ ਕਹੀ ਹੈ ਕਿ ਮੂਹਰੇ ਦੋਸਾਂਝਾਂ ਵਾਲਾ ਖੜਾ, ਪਰਵਾਹ ਨਹੀਂ ਕਰਦਾ, ਮੈਨੂੰ ਬਹੁਤ ਲੰਮਾ ਸਮਾਂ ਹੋ ਗਿਆ ਇਹਨਾਂ ਗੱਲਾਂ ਦੇ ਵਿੱਚੋਂ ਨਿਕਲਦਿਆਂ। Diljit Dosanjh ਦਾ ਨਾਂ ਅੱਜ ਬਹੁਤ ਵੱਡਾ, ਅੱਜ ਉਹਦੇ ਨਾਂ ਦੀ ਤੂਤੀ ਬੋਲਦੀ ਆ। ਜਿਹੜੇ ਸੂਝਵਾਨ ਆ ਉਹ ਇਹ ਗੱਲ ਕਹਿੰਦੇ ਕਿ ਦਿਲਜੀਤ ਨੂੰ ਇਹਨਾਂ ਗੱਲਾਂ ਦੇ ਉੱਤਰ ਦੇਣ ਤੋਂ ਬਚਣਾ ਚਾਹੀਦਾ। ਇਸ ਤੋਂ ਅਗਲੀ ਥਾਂ ਉਹਦੇ ਕੋਲੇ ਹੈ ਵੀ ਨਹੀਂ ਪਹੁੰਚਣ ਦੇ ਲਈ ਤੇ ਇਸ ਥਾਂ ਦੇ ਉੱਤੇ ਪਹੁੰਚ ਕੇ ਉਹਨੂੰ ਕੋਈ ਡੇਗ ਵੀ ਨਹੀਂ ਸਕਦਾ। ਪਰ ਹਾਂ, ਜੇਕਰ ਉਹਦੇ ਵੱਲੋਂ ਮੂੰਹ ਦੇ ਵਿੱਚੋਂ ਇਹੋ ਜਿਹਾ ਸ਼ਬਦ ਕੱਢ ਦਿੱਤਾ ਗਿਆ ਵੀ ਜਿਹੜਾ ਕੱਲ੍ਹ ਨੂੰ ਲੋਕਾਂ ਨੂੰ ਕੋਈ ਇੱਦਾਂ ਲੱਗੇ ਯਾਰ ਕਿ ਇਹਦੇ ਵਿੱਚ ਤਾਂ ਹੰਕਾਰ ਆ ਗਿਆ, ਤਾਂ ਇਹਦੇ ਨਾਲ ਉਹਦੀ ਨੈਗੇਟਿਵਿਟੀ ਇੱਕਦਮ ਸ਼ੁਰੂ ਹੋ ਸਕਦੀ, ਜਿਵੇਂ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਹੌਬੀ ਧਾਲੀਵਾਲ ਦੀ ਹੋਈ ਆ। ਮੈਂ ਖਾਸਾ ਵੱਡਾ ਬੰਦਾ, ਉਹਨੇ Punjab ਦੇ ਲੋਕਾਂ ਨੂੰ ਇੱਕ ਡਾਇਲੋਗ ਦੇਤਾ। ਤੇ ਉਸੇ ਤਰੀਕੇ ਦੇ ਨਾਲ Diljit Dosanjh ਨੂੰ ਵੀ ਇਹੋ ਜਿਹੀਆਂ ਗੱਲਾਂ ਕਰਨ ਤੋਂ ਗੁਰੇਜ਼ ਹੀ ਕਰਨਾ ਚਾਹੀਦਾ। ਵਿਵਾਦ ਪੈਦਾ ਹੁੰਦੇ ਹੀ ਰਹਿੰਦੇ ਆ, ਵੱਡੇ ਬੰਦਿਆਂ ਦੇ ਖਾਸ ਤੌਰ ਤੇ ਹੁੰਦੇ ਆ, ਜਿੰਨਾ ਵੱਡਾ ਬੰਦਾ ਓਨੀ ਵੱਡੀ ਖਬਰ, ਪਰ ਉਹਨੂੰ ਇਹਨਾਂ ਗੱਲਾਂ ਦਾ ਜਵਾਬ ਦੇਣ ਤੋਂ ਗੁਰੇਜ਼ ਹੀ ਕਰਨਾ ਚਾਹੀਦਾ, ਕਿਉਂਕਿ ਜਵਾਬ ਤਾਂ ਦੇਈਏ ਜੇਕਰ ਉਹਨੂੰ ਜਵਾਬ ਦੇ ਕੇ ਕੋਈ ਬਾਅਦ ਦੇ ਵਿੱਚ ਸਵਾਲ ਖਤਮ ਹੁੰਦਾ ਹੋਵੇ। ਉਹਨੇ ਸ਼ੋਅ ਕਰਨੇ ਆ ਨਹੀਂ ਕਰਨੇ ਉਹਦੀ ਨਿੱਜੀ ਮਰਜ਼ੀ ਆ, ਉਹਦੇ ਕੰਮ ਚੱਲ ਰਿਹਾ, ਉਹਨੂੰ ਚੁੱਪ ਕਰਕੇ ਉਹਦਾ ਕੰਮ ਕਰਨਾ ਚਾਹੀਦਾ ਤੇ ਹਰ ਗੱਲ ਦਾ ਉੱਤਰ ਦੇ ਕੇ ਆਪਾਂ ਇੱਕ ਨਵਾਂ ਵਿਵਾਦ ਸਹੇੜ ਸਕਦੇ ਆ, ਇਹਦੇ ਵਿੱਚੋਂ ਖਹਿੜਾ ਬਾਅਦ ਦੇ ਵਿੱਚ ਛੁੱਟਦਾ ਨਹੀਂ। ਉਸ ਤੋਂ ਅਗਲੀ ਗੱਲ ਇਹ ਆ ਕਿ Punjab ਦੇ ਵਿੱਚ ਸੀਤ ਲਹਿਰ ਜਾਰੀ ਹੈ, ਇੱਕ ਡਿਗਰੀ ਸੈਲਸੀਅਸ ਦੇ ਨਾਲ ਫਰੀਦਕੋਟ ਸਭ ਤੋਂ ਠੰਡਾ ਰਿਹਾ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਵੇਲੇ Punjab ਤੇ ਹਰਿਆਣਾ ਦੇ ਵਿੱਚ ਠੰਡ ਕਹਿਰ ਭਰਾ ਰਹੀ ਹੈ। ਫਰੀਦਕੋਟ ਇੱਕ ਡਿਗਰੀ ਸੈਲਸੀਅਸ ਦੇ ਨਾਲ ਘੱਟੋ ਘੱਟ ਤਾਪਮਾਨ ਨਾਲ ਖੇਤਰ ਦਾ ਸਭ ਤੋਂ ਠੰਡਾ ਸਥਾਨ ਰਿਹਾ। Punjab ਦੇ ਵਿੱਚ ਗੁਰਦਾਸਪੁਰ ਤੇ ਬਠਿੰਡਾ 'ਚ ਵੀ ਠੰਡੀਆਂ ਰਾਤਾਂ ਦਾ ਅਨੁਭਵ ਕੀਤਾ ਗਿਆ, ਜਿੱਥੇ ਘੱਟੋ ਘੱਟ ਤਾਪਮਾਨ ਕ੍ਰਮਵਾਰ ਦੋ ਡਿਗਰੀ ਸੈਲਸੀਅਸ ਤੇ ਚਾਰ ਪੁਆਇੰਟ ਛੇ ਡਿਗਰੀ ਸੈਲਸੀਅਸ ਤੱਕ ਰਿਹਾ। ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਕਿ ਪਠਾਨਕੋਟ ਦੇ ਵਿੱਚ ਘੱਟੋ ਘੱਟ ਤਾਪਮਾਨ ਸਾਢੇ ਤਿੰਨ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜਦਕਿ amritsar ਦੇ ਵਿੱਚ ਤਿੰਨ ਪੁਆਇੰਟ ਨੌ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਤੇ ਇਹ ਵੀ ਗੱਲ ਕਹੀ ਗਈ ਹੈ ਕਿ ludhiana ਦੇ ਵਿੱਚ ਘੱਟੋ ਘੱਟ ਤਾਪਮਾਨ ਛੇ ਪੁਆਇੰਟ ਅੱਠ ਡਿਗਰੀ ਸੈਲਸੀਅਸ ਤੇ ਪਟਿਆਲੇ ਦੇ ਵਿੱਚ ਤਿੰਨ ਪੁਆਇੰਟ ਅੱਠ ਡਿਗਰੀ ਸੈਲਸੀਅਸ ਆ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਹਰਿਆਣਾ ਦੇ ਵਿੱਚ ਹਿਸਾਰ ਦੇ ਵਿੱਚ ਤਾਪਮਾਨ ਇੱਕ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਤੇ ਨਾਰਨੌਲ ਦੇ ਵਿੱਚ ਘੱਟੋ ਘੱਟ ਤਾਪਮਾਨ ਤਿੰਨ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਤੇ ਭਿਵਾਨੀ ਨੂੰ ਵੀ ਠੰਡ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿੱਥੇ ਘੱਟੋ ਘੱਟ ਤਾਪਮਾਨ ਚਾਰ ਡਿਗਰੀ ਦਰਜ ਕੀਤਾ ਗਿਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਠੰਡ ਹੋਰ ਕਿਹੜੇ-ਕਿਹੜੇ ਮੋੜ ਕੱਟਦੀ ਹੈ, ਪਰ Punjab ਦੇ ਵਿੱਚ ਧੁੰਦ ਤੇ ਕੋਹਰਾ ਵੀ ਜ਼ੋਰਦਾਰ ਆ। Punjab ਦੇ ਲੋਕਾਂ ਨੂੰ ਇਸ ਵੇਲੇ ਗੱਡੀਆਂ ਸੰਭਲ ਕੇ ਚਲਾਉਣੀਆਂ ਚਾਹੀਦੀਆਂ, ਗੱਡੀ ਡਰ ਕੇ ਚਲਾਉਣੀ ਚਾਹੀਦੀ ਹੈ, ਡਰਾ ਕੇ ਬਿਲਕੁਲ ਨਹੀਂ ਚਲਾਉਣੀ ਚਾਹੀਦੀ। ਆਉਂਦੇ ਸਮੇਂ ਦੇ ਵਿੱਚ ਠੰਡ ਕਰਕੇ ਕੀ ਕੀ ਨਵੇਂ ਮੋੜ ਆਉਂਦੇ ਆ ਵਕਤ ਦੱਸੂਗਾ, ਪਰ ਠੰਡ ਨੇ ਆਪਣਾ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ। ਠੰਡ ਇਸ ਵੇਲੇ ਪੂਰੇ ਜ਼ੋਰਾਂ ਦੇ ਉੱਤੇ ਆ ਤੇ ਅੱਜ ਆਪਾਂ ਜਦੋਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ ਤਾਂ ਇਸ ਵੇਲੇ ਦੋ ਪੋਹ ਆ। ਦੋ ਪੋਹ ਨੂੰ ਪੋਹ ਤੇ ਮਾਘ ਦੋ ਮਹੀਨੇ ਇਹੋ ਜਿਹੇ ਆ ਜਿਵੇਂ ਕਿ ਆਪਾਂ ਜੇਠ ਤੇ ਹਾੜ ਗਰਮੀਆਂ ਦੇ ਵਿੱਚ ਕਹਿੰਦੇ ਤੇ ਪੋਹ ਤੇ ਮਾਘ ਸਿਆਲਾਂ ਦੇ ਵਿੱਚ ਐਸੇ ਮਹੀਨੇ ਆ ਜਿਹੜੇ ਕਿ ਠਾਰੀ ਦਾ ਅਹਿਸਾਸ ਕਰਾਉਂਦੇ ਆ ਤੇ ਜੇਠ ਹਾੜ ਮੁੜਕੇ ਦਾ ਅਹਿਸਾਸ ਕਰਾਉਂਦੇ ਆ। ਸੋ ਠਾਰੀ ਦੇ ਇਹਨਾਂ ਦਿਨਾਂ ਦੇ ਵਿੱਚ ਪੋਹ ਦੋ ਪੋਹ ਨੂੰ ਅੱਜ ਤੁਸੀਂ ਇਸ ਗੱਲ ਦਾ ਅਹਿਦ ਕਰੋ ਕਿ ਅਸੀਂ ਆਪਣੇ ਸਰੀਰ ਦੀ ਸੰਭਾਲ ਕਰਨੀ ਆ, ਰੋਗਾਂ ਤੋਂ ਬਚਣਾ, ਖਾਸ ਕਰਕੇ ਬਜ਼ੁਰਗਾਂ ਤੇ ਬੱਚਿਆਂ ਨੂੰ ਬਚਾ ਕੇ ਰੱਖਣਾ। ਸੋ ਬਹੁਤ ਬਹੁਤ ਮਿਹਰਬਾਨੀ। ਅੱਜ ਲਈ ਖਬਰਾਂ, ਅੱਜ ਲਈ ਜਾਣਕਾਰੀਆਂ ਇੰਨੀਆਂ ਹੀ। ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਦਿੱਲੀ ਦੀਆਂ, ਦੇਸ਼ ਦੁਨੀਆ ਦੀਆਂ, ਕਿਸਾਨ ਅੰਦੋਲਨ ਦੀਆਂ, ਸਮੁੱਚੇ Punjab ਦੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ। ਸਾਰੇ ਹੀ SadeAala ਰੇਡੀਓ ਨੂੰ ਸੁਣਨ ਵਾਲੇ, ਪਿਆਰ ਕਰਨ ਵਾਲੇ Punjabi ਭੈਣਾਂ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਵੀ ਤੇ ਬਹੁਤ ਬਹੁਤ ਮਿਹਰਬਾਨੀ। ਸ਼ੁਕਰੀਆ ਜੀ।